ਮੰਗ ਪੱਤਰ ਐਕਸੈਪਟ ਕੀਤਾ, ਜੋ ਕਿ ਆਪਣੇ ਕੋਲ ਬੀਐਸਪੀ ਅੰਬੇਦਕਰ ਜਿਹੜੀ ਐਸੋਸੀਏਸ਼ਨ ਆਈ ਨੇ, ਜਿਹੜੇ ਉਹਨਾਂ ਦੇ ਪ੍ਰਧਾਨ ਨੇ ਕਵਲਜੀਤ ਸਿੰਘ ਸਹੋਤਾ, ਉਹਨਾਂ ਵੱਲੋਂ ਦਿੱਤਾ ਗਿਆ। ਇਹਨਾਂ ਦੇ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ 12.5% ਰਾਖਵਾਂਕਰਨ ਹੈ ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜ਼੍ਹਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਆਪਣਾ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ। ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ ਸੀਐਮ ਆਫਿਸ ਤੱਕ ਭੇਜ
ਸਰ, ਇਸ ਤੋਂ ਪਹਿਲੇ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
ਬਸਪਾ ਅੰਬੇਡਕਰ ਪਾਰਟੀ ਵੱਲੋਂ ਜੋ ਕਿ 1/8/2024 ਤੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ 12.5% ਰਿਜ਼ਰਵੇਸ਼ਨ ਨੂੰ ਲਾਗੂ ਕਰਨ ਲਈ ਬਸਪਾ ਅੰਬੇਡਕਰ ਪਾਰਟੀ
ਓ ਯਾਰ, ਕਿਉਂ ਫਰੇਮ ਲਾਉਣ ਡਏ ਜੇ?
ਪਹਿਲੋਂ ਬਸਪਾ ਅੰਬੇਡਕਰ ਪਾਰਟੀ ਵੱਲੋਂ 60 ਵਿਧਾਨ ਸਭਾ ਦੇ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ, ਪਰ ਮੁੱਖ ਮੰਤਰੀ ਸਾਹਿਬ ਗੂੜ੍ਹੀ ਨੀਂਦੇ ਜਾਗੇ, ਅੱਜ ਤੱਕ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ।
ਭਾਈ, ਥੋੜਾ ਜਿਹਾ ਉਧਰ ਕਰੋ ਯਾਰ। ਤੁਹਾਡਾ ਹੱਥ ਆਣ ਡਿਆ।
ਭਾਈ, ਦੈਨਿਕ ਸਵੇਰਾ ਉੱਤੇ ਕਰਿਓ।
ਪਰ ਅੱਜ ਚੌਥਾ ਡੀਸੀ ਸਾਹਿਬ ਰਾਹੀਂ ਜਿਹਦੀ ਅੱਜ 17 ਤਰੀਕ ਨੂੰ ਅੰਮ੍ਰਿਤਸਰ ਦੇ ਡੀਸੀ ਸਾਹਿਬ ਰਾਹੀਂ ਬਹੁਤ ਵੱਡੀ ਗਿਣਤੀ 'ਚ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ।
ਭਾਈ, ਆਈਡੀ ਉੱਤੇ ਕਰਿਓ।
ਜੇ ਮੁੱਖ ਮੰਤਰੀ ਸਾਹਿਬ ਹਜੇ ਵੀ ਤੱਕ ਇਹਨਾਂ ਨੇ ਜਾਗ ਕੇ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਕੋਟਾ ਬਹਾਲ ਕਰਨ ਦੀ ਕੋਸ਼ਿਸ਼ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਕੇ ਉਸ ਤੋਂ ਬਾਅਦ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਪ੍ਰਧਾਨ ਸਾਹਿਬ, ਹੁਣ ਤਰਨ ਤਾਰਨ ਦੀ ਵਿਧਾਨ ਸਭਾ ਤੇ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੂੰ। ਮੁੱਖ ਮੰਤਰੀ ਸਾਹਿਬ, ਪੰਜਾਬ ਦੀ ਆਬਾਦੀ 3.5 ਕਰੋੜ ਦੀ ਆ। 3.5 ਕਰੋੜ ਚੋਂ 65 ਤੋਂ 70 ਲੱਖ ਦੀ ਆਬਾਦੀ ਵਾਲਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ। ਜੇਕਰ ਤੁਸੀਂ 2027 ਤੱਕ ਜੇਕਰ ਇਹਨਾਂ ਦਾ ਕੋਟਾ ਬਹਾਲ ਨਾ ਕੀਤਾ, ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ।
78 ਸਾਲ ਦੇਸ਼ ਦੀ ਆਜ਼ਾਦੀ 'ਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੇ ਪੰਜਾਬ ਅਤੇ ਦੇਸ਼ ਅੰਦਰ ਸਰਕਾਰਾਂ ਬਣਾਈਆਂ, ਪਰ ਇਹਨਾਂ ਦੀ ਵੱਧ ਗਿਣਤੀ ਨੂੰ ਦੇਖਦੇ ਹੋਏ ਹਰ ਪਾਰਟੀ ਨੇ ਇਹਨਾਂ ਦੇ ਵੋਟ ਬੈਂਕ ਨੂੰ ਇਸਤੇਮਾਲ ਕੀਤਾ ਔਰ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ 78 ਸਾਲਾਂ ਬਾਅਦ ਅੱਜ ਜੋ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਵੀ ਰਹੇ ਆ ਔਰ ਇਕੱਠੇ ਵੀ ਹੋਏ ਆ, ਇਹ ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਪੈਦਾ ਕਰਕੇ ਆਪਣੇ ਹੱਕਾਂ ਦੀ ਆਪ ਰਾਖੀ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਹੋ ਚੁੱਕੀ।